ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚਿੱਬੜਾਂ ਦੀ ਚਟਨੀ। ਆਪਾਂ ਚਾਰ ਪੰਜ ਕੁ ਚਿੱਬੜ ਲਏ ਆ ਤੇ ਚਾਰ ਪੰਜ ਮਿਰਚਾਂ ਲਈਆਂ ਤੇ ਨਮਕ ਲਿਆ। ਕੂੰਡੇ ਤੇ ਸੋਟੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ। ਹੁਣ ਆਪਾਂ ਪਹਿਲਾਂ ਮਿਰਚਾਂ ਪਾਵਾਂਗੇ। ਆਪਾਂ ਚਿੱਬੜ ਅਤੇ ਮਿਰਚਾਂ ਇਕੱਠੇ ਨਹੀਂ ਪਾਉਂਦੇ, ਕਿਉਂਕਿ ਜੇਕਰ ਆਪਾਂ ਇਕੱਠੇ ਪਾ ਲਏ ਤਾਂ ਮਿਰਚਾਂ ਦੇ ਬੀਜ ਸਾਬਤ ਰਹਿ ਜਾਂਦੇ ਆ, ਉਹ ਬਰੀਕ ਨਹੀਂ ਹੁੰਦੇ। ਲਓ ਜੀ, ਆਪਾਂ ਹੁਣ 2 ਚਮਚ ਨਮਕ ਪਾਇਆ। ਨਮਕ ਨਾਲ ਮਿਰਚਾਂ ਦੇ ਬੀਜ ਆਸਾਨੀ ਨਾਲ ਬਰੀਕ ਹੋ ਜਾਂਦੇ ਆ। ਲਓ ਜੀ, ਆਪਣੀ ਮਿਰਚਾਂ ਚੰਗੀ ਤਰ੍ਹਾਂ ਪਿਸ ਚੁੱਕੀਆਂ ਨੇ। ਹੁਣ ਆਪਾਂ ਇਸ ਵਿੱਚ ਚਿੱਬੜ ਪਾ ਲਏ ਆ। ਹੁਣ ਆਪਾਂ ਸੋਟੇ ਨਾਲ ਹੌਲੀ ਹੌਲੀ ਇਸ ਨੂੰ ਪੀਸਦੇ ਜਾਵਾਂਗੇ, ਕੁੱਟਦੇ ਜਾਵਾਂਗੇ। ਦੇਖੋ ਜੀ, ਆਪਣੇ ਚਿੱਬੜਾਂ ਦੇ ਬੀਜ ਅਜੇ ਬਾਕੀ ਹੈ। ਹੁਣ ਆਪਾਂ ਸੋਟੇ ਨਾਲ ਗੋਲ ਗੇੜੇ ਨਾਲ ਚਿੱਬੜਾਂ ਨੂੰ ਬਰੀਕ ਕਰਾਂਗੇ। ਆਪਣੇ ਚਿੱਬੜਾਂ ਦੇ ਬੀਜ ਹੌਲੀ ਹੌਲੀ ਬਰੀਕ ਹੋ ਰਹੇ ਹੈ। ਇਸ ਤਰ੍ਹਾਂ ਗੋਲ ਗੇੜੇ ਨਾਲ ਜੀ ਆਪਣੇ ਚਿੱਬੜਾਂ ਦੇ ਬੀਜ ਬਿਲਕੁਲ ਬਰੀਕ ਹੋ ਜਾਂਦੇ ਆ। ਆਪਾਂ ਹੌਲੀ ਹੌਲੀ ਗੋਲ ਗੋਲ ਗੇੜੇ ਨਾਲ ਘੁਮਾਉਂਦੇ ਜਾਵਾਂਗੇ। ਲਓ ਜੀ, ਅੱਧੇ ਕੁ ਆਪਣੇ ਬੀਜ ਪਿਸ ਚੁੱਕੇ ਆ। ਆਹ ਲਓ ਜੀ, ਆਪਣੇ ਬੀਜ ਬਿਲਕੁਲ ਬਰੀਕ ਹੋ ਚੁੱਕੇ ਆ। ਦੇਖੋ ਜੀ, ਆਪਣੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।